ਵਿਆਹ ਦਾ ਝਾਂਸਾ ਦੇ ਕੇ ਨੌਜਵਾਨ ਵੱਲੋਂ 5 ਸਾਲ ਦੁਬਈ ਵਿੱਚ ਬਣਾਏ ਸਬੰਧ, ਪੀੜਤ ਔਰਤ ਨੇ ਇਨਸਾਫ ਦੀ ਲਗਾਈ ਗੁਹਾਰ। ਸਾਡੇ ਘਰ ਧੱਕੇ ਨਾਲ ਰਹਿ ਰਹੀ ਔਰਤ ਤੋਂ ਸਾਨੂੰ ਖਤਰਾ। ਦੂਜੀ ਧਿਰ। ਥਾਣਾ ਢਿਲਵਾਂ ਅਧੀਨ ਪੈਂਦੇ ਪਿੰਡ ਭੰਡਾਲ ਬੇਟ ਵਿਖੇ ਇੱਕ ਔਰਤ ਵੱਲੋਂ ਭੰਡਾਲ ਬੇਟ ਦੇ ਨੌਜਵਾਨ ਵੱਲੋਂ ਵਿਦੇਸ਼ ਦੁਬਈ ਵਿੱਚ ਵਿਆਹ ਦਾ ਝਾਂਸਾ ਦੇ ਕੇ ਉਸ ਨਾਲ ਨਾਜਾਇਜ਼ ਸਬੰਧ ਬਣਾਉਣ ਅਤੇ ਹੁਣ ਮੁਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਸਬੰਧੀ ਪੀੜਤ ਔਰਤ ਮੀਨਾ ਕੁਮਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਭੰਡਾਲ ਬੇਟ ਦੇ ਅੰਮ੍ਰਿਤਪਾਲ ਸਿੰਘ ਪੁੱਤਰ ਹਰਬੰਸ ਸਿੰਘ, ਜੋ ਕਿ ਵਿਦੇਸ਼ ਦੁਬਈ ਵਿੱਚ ਰਹਿ ਰਿਹਾ ਸੀ, ਨੇ ਉਸ ਨਾਲ ਵਿਆਹ ਕਰਵਾਉਣ ਦਾ ਲਾਰਾ ਲਾ ਕੇ ਨਾਜਾਇਜ਼ ਸਬੰਧ ਬਣਾਏ। ਉਹ ਪਿੱਛੇ ਭੰਡਾਲ ਬੇਟ ਵਿਖੇ ਅੰਮ੍ਰਿਤਪਾਲ ਸਿੰਘ ਦੇ ਘਰਦਿਆਂ ਨੂੰ ਪੈਸੇ ਵੀ ਭੇਜਦੀ ਰਹੀ ਹੈ ਅਤੇ ਹੁਣ ਜਦੋਂ ਪਿਛਲੇ ਦਿਨੀ ਅੰਮ੍ਰਿਤਪਾਲ ਸਿੰਘ ਪੰਜਾਬ ਭੰਡਾਲ ਬੇਟ ਆਇਆ ਸੀ ਤਾਂ ਉਸਨੇ ਉਸ ਨੂੰ ਵੀ ਵਿਆਹ ਲਈ ਇੱਥੇ ਬੁਲਾ ਲਿਆ ਅਤੇ ਹੁਣ ਅੰਮ੍ਰਿਤਪਾਲ ਸਿੰਘ ਦੇ ਘਰਦਿਆਂ ਨੇ ਅੰਮ੍ਰਿਤਪਾਲ ਸਿੰਘ ਨੂੰ ਕਿਧਰੇ ਭੇਜ ਦਿੱਤਾ ਹੈ ਅਤੇ ਉਸ ਨਾਲ ਵਿਆਹ ਕਰਵਾਉਣ ਤੋਂ ਮੁੱਕਰ ਰਹੇ ਹਨ। ਇਹਨਾਂ ਦੇ ਸਬੰਧਾਂ ਦਾ ਉੱਥੇ ਵਿਦੇਸ਼ ਰਹਿੰਦੇ ਸਾਥੀਆਂ ਨੂੰ ਵੀ ਪਤਾ ਹੈ ਅਤੇ ਅੰਮ੍ਰਿਤਪਾਲ ਸਿੰਘ ਦੇ ਮਾਸੀ ਦੇ ਲੜਕੇ ਨੂੰ ਵੀ ਉਹਨਾਂ ਦੇ ਸਬੰਧਾਂ ਬਾਰੇ ਪਤਾ ਹੈ। ਇਸ ਮੌਕੇ ਪੀੜਤ ਔਰਤ ਨੇ ਕਿਹਾ ਕਿ ਉਹਨਾਂ ਵੱਲੋਂ ਕੰਪਲੇਂਟ ਕਰਨ ਦੇ ਬਾਵਜੂਦ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਹੈ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ। ਇਸ ਸੰਬੰਧੀ ਦੂਸਰੀ ਧਿਰ ਅੰਮ੍ਰਿਤਪਾਲ ਸਿੰਘ ਦੀ ਮਾਤਾ ਜਸਵੀਰ ਕੌਰ ਨੇ ਕਿਹਾ ਕਿ ਇਹਨਾਂ ਦੇ ਵਿਦੇਸ਼ ਵਾਲੇ ਸਬੰਧਾਂ ਬਾਰੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ। ਉਲਟਾ ਉਕਤ ਔਰਤ ਧੱਕੇ ਨਾਲ ਉਹਨਾਂ ਦੇ ਘਰ ਰਹਿ ਰਹੀ ਹੈ ਅਤੇ ਉਹਨਾਂ ਨੂੰ ਧਮਕੀਆਂ ਦਿੰਦੀ ਹੈ। ਉਹਨਾਂ ਨੇ ਵੀ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਉਕਤ ਔਰਤ ਨੂੰ ਉਹਨਾਂ ਦੇ ਘਰ ਤੋਂ ਬਾਹਰ ਕੱਢਿਆ ਜਾਵੇ ਤਾਂ ਜੋ ਸਾਡਾ ਕੋਈ ਨੁਕਸਾਨ ਨਾ ਹੋਵੇ। ਇਸ ਸੰਬੰਧੀ ਪਿੰਡ ਭੰਡਾਲ ਬੇਟ ਦੇ ਸਰਪੰਚ ਚਰਨਜੀਤ ਸਿੰਘ ਨੇ ਕਿਹਾ ਕਿ ਉਕਤ ਔਰਤ ਸੰਬੰਧੀ ਸਾਨੂੰ ਪਰਿਵਾਰ ਵਾਲਿਆਂ ਨੇ ਜਦੋਂ ਦੱਸਿਆ ਤਾਂ ਅਸੀਂ ਵੀ ਆ ਕੇ ਕਿਹਾ ਕਿ ਜੇਕਰ ਤੇਰੇ ਕੋਲ ਕੋਈ ਸਬੂਤ ਹੈ ਤਾਂ ਸਾਨੂੰ ਦਿਖਾ, ਪਰੰਤੂ ਉਕਤ ਔਰਤ ਕੋਈ ਵੀ ਸਬੂਤ ਨਹੀਂ ਦਿਖਾ ਰਹੀ। ਇਸ ਸੰਬੰਧੀ ਜਦੋਂ ਥਾਣਾ ਢਿਲਵਾਂ ਦੇ ਮੁਖੀ ਰਮਨਦੀਪ ਕੁਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਕਤ ਔਰਤ ਵੱਲੋਂ ਸਖੀ ਸੈਂਟਰ ਕੰਪਲੇਂਟ ਕੀਤੀ ਸੀ ਅਤੇ ਉਹ ਵਿਆਹ ਸੰਬੰਧੀ ਕੋਈ ਸਬੂਤ ਨਹੀਂ ਦਿਖਾ ਸਕੀ, ਸਗੋਂ ਉਲਟਾ ਬਿਨਾਂ ਵਿਆਹ ਤੋਂ ਕਿਸੇ ਦੇ ਘਰ ਰਹਿ ਰਹੀ ਹੈ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਮੀਨਾ।
ਇਹ ਜੋ ਅੱਜ ਇੱਥੇ ਕੀ ਮਸਲਾ ਤੁਹਾਡਾ ਜਿਹੜਾ ਜਿਸ ਸੰਬੰਧ ਵਿੱਚ ਤੁਸੀਂ ਇਕੱਠੇ?
ਭਾਜੀ, ਮਸਲਾ ਮੇਰਾ ਇਹ ਹੈ ਜੀ, ਪਿੰਡ ਭੰਡਾਲ ਬੇਟ, ਜ਼ਿਲ੍ਹਾ ਕਪੂਰਥਲਾ ਦਾ ਸਰਦਾਰ ਅੰਮ੍ਰਿਤਪਾਲ ਸਿੰਘ ਸਨ of Sardar Harbans Singh, 5 ਸਾਲ ਤੋਂ ਮੈਨੂੰ ਵਿਆਹ ਦੇ ਤੌਰ ਤੇ ਰੱਖ ਕੇ, ਵਿਆਹ ਦੀਆਂ ਗੱਲਾਂ ਸ਼ੁਰੂ ਤੋਂ ਕਰਕੇ ਦੁਬਈ ਦੇ ਵਿੱਚ 5 ਸਾਲ ਮੇਰੇ ਨਾਲ ਰਹਿ ਰਿਹਾ। ਮੇਰੀ ਸਾਰੀ ਕਮਾਈ ਇੱਥੇ ਆ ਰਹੀ ਆ। ਇਹਨਾਂ ਨਾਲ ਵੀ ਗੱਲਾਂ ਹੋ ਰਹੀਆਂ ਆ ਮੇਰੀਆਂ, ਵੀਡੀਓ ਕਾਲ ਤੇ ਗੱਲਾਂ ਹੁੰਦੀਆਂ। ਮੈਂ ਇੰਡੀਆ ਆਈ, ਇਹਨਾਂ ਨੂੰ ਮਿਲ ਕੇ ਗਈ। ਇੰਨਾ ਮੈਂ ਇਹਨਾਂ ਨੂੰ ਗੋਲਡ ਦਾ, ਚਾਂਦੀ ਦਾ ਸਮਾਨ ਭੇਜਿਆ, ਸਭ ਕੁਝ ਯੂਜ਼ ਕਰਦੇ। ਹੁਣ ਇਹਨਾਂ ਨੇ ਸਾਨੂੰ ਵਿਆਹ ਦੇ ਲਈ ਸੱਦਿਆ, ਮੁੰਡਾ ਆਇਆ, ਮੈਨੂੰ ਵੀ ਬੁਲਾਇਆ, ਮੈਂ ਆਈ। ਬਟ ਇਹਨਾਂ ਨੇ ਕੀ ਕੀਤਾ, 5-6 ਦਿਨਾਂ ਬਾਅਦ ਮੁੰਡੇ ਨੂੰ ਗਾਇਬ ਕਰ ਦਿੱਤਾ ਹੈ ਤੇ ਮੈਨੂੰ ਕਹਿੰਦੇ ਪਏ ਕਿ ਮੁੰਡਾ ਸਾਨੂੰ ਨਹੀਂ ਪਤਾ ਕਿੱਥੇ ਆ।
ਮੁੰਡੇ ਦੀ ਮਾਂ, ਭਰਜਾਈ ਤੇ ਭਰਾ, ਇਹਨਾਂ ਨੂੰ ਹੀ ਮੈਂ ਮਤਲਬ ਮਨਜ਼ੂਰ ਨਹੀਂ ਹੈਗੀ। ਮੁੰਡਾ ਮੇਰੇ ਨਾਲ ਬਿਲਕੁਲ ਸਹਿਮਤ ਸੀ। ਅਸੀਂ ਇਕੱਠੇ ਉੱਥੋਂ ਸਾਰਾ ਸਮਾਨ ਖਰੀਦਦਾਰੀ ਕਰਕੇ ਵਿਆਹ ਦਾ ਸਭ ਕੁਝ ਅਸੀਂ ਆਏ ਹਾਂ, ਠੀਕ ਹੈ। ਹੁਣ ਇਹ ਮੈਨੂੰ ਇਹ ਕਹਿ ਰਹੇ ਆ ਜੀ ਅਸੀਂ ਤੈਨੂੰ ਨਹੀਂ ਰੱਖਣਾ। ਹੁਣ ਮੈਨੂੰ ਹਾਂਜੀ, ਮੈਂ ਆਈ ਸੀ ਜੀ, ਇੰਡੀਆ ਆਈ ਸੀ ਤੇ ਮੈਂ ਆਈ ਸੀ ਜੀ।
ਤੁਸੀਂ ਇਹ ਤੋਂ ਪਹਿਲਾਂ ਵੀ ਆ ਚੁੱਕੇ ਇਹਨਾਂ ਦੇ ਘਰ? ਉਹਦਾ ਕੋਈ ਆਈਡੀ, ਕੋਈ ਤੁਹਾਡੇ ਕੋਲ ਪ੍ਰੂਫ ਜਾਂ ਕੋਈ ਫੋਟੋ ਵਗੈਰਾ?
ਸਾਰਿਆਂ ਨੂੰ ਮਿਲੀ ਸੀ। ਹਾਂਜੀ, ਮੇਰੇ ਕੋਲ ਮੇਰੇ ਕੋਲ ਸਰ ਜੀ ਇਹਨਾਂ ਦੀਆਂ ਕਾਲ ਰਿਕਾਰਡਿੰਗਾਂ, ਵੀਡੀਓ ਤੇ ਗੱਲਾਂ ਕਰਦਿਆਂ ਦੀਆਂ, ਪੂਰੀ ਫੈਮਿਲੀ ਦੀਆਂ। ਮੁੰਡੇ ਨੇ ਪਿਛਲੇ ਸਾਲ ਪ੍ਰੈਗਨੈਂਟ ਹੋਈ, ਮੈਨੂੰ ਦਵਾਈ ਖਿਲਾਈ, ਇੰਡੀਆ ਤੋਂ ਗਈ। ਜਿਹੜਾ ਬੰਦਾ ਲੈ ਕੇ ਗਿਆ, ਮੇਰੇ ਕੋਲ ਹਰ ਚੀਜ਼ ਦਾ ਪ੍ਰੂਫ ਆ। ਉੱਥੇ ਅਸੀਂ ਸੈਪਰੇਟ ਰੂਮ ਦੇ ਵਿੱਚ ਰਹਿੰਦੇ ਆ, ਮੇਰੇ ਕੋਲ ਉਹ ਵੀ ਸਾਰੇ ਪ੍ਰੂਫ ਆ। ਪਿੰਡ ਦੇ 10 ਮੁੰਡੇ ਆ ਜਿਹੜੇ ਉੱਥੇ ਮੈਨੂੰ ਜਾਣਦੇ ਸਾਰੇ, ਭਾਬੀ ਭਾਬੀ ਕਹਿ ਕੇ ਕਹਿੰਦੇ, ਸਾਰਿਆਂ ਨੂੰ ਮੈਂ ਮਿਲਦੀ ਵਰਤਦੀ, ਕੋਲ ਰਹਿੰਦੇ ਅਸੀਂ। ਅੱਜ ਇਹ ਕਹੀ ਜਾਂਦੇ ਜੀ ਸਾਡੇ ਮੁੰਡੇ ਦਾ ਕੋਈ ਦੋਸ਼ ਨਹੀਂ ਜੀ।
ਤੁਸੀਂ ਇਸ ਸੰਬੰਧ ਵਿੱਚ ਕਿੱਥੇ ਕੰਪਲੇਂਟ ਕੀਤੀ ਹੁਣ?
ਕੰਪਲੇਂਟ ਸਰ ਮੈਂ ਕੀਤੀ ਸੀ ਪਹਿਲਾਂ 181 ਤੇ ਮੇਰੀ ਕੰਪਲੇਂਟ ਗਈ ਸੀ ਕਪੂਰਥਲੇ, ਇੱਥੇ ਜਿਹੜਾ ਵਨ ਸਟਾਪ ਸੈਂਟਰ ਆ ਸਿਵਲ ਹਸਪੀਟਲ ਦੇ ਵਿੱਚ। ਉਹਨਾਂ ਨੇ ਫਿਰ ਅੱਗੇ ਸਾਨੂੰ ਜਿਹੜੀ ਪੁਲਿਸ ਲੱਗਦੀ ਆ ਥਾਣਾ ਢਿਲਵਾਂ ਕੀਤੀ। ਢਿਲਵਾਂ ਵਾਲੇ ਆਏ ਦੋ ਤਿੰਨ ਵਾਰ, ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ। ਪਿੰਡ ਦੇ ਵੀ ਲੋਕੀ ਆਂਦੇ, ਜਿਹੜਾ ਵੀ ਆਂਦਾ ਮੈਨੂੰ ਘਰੇ ਆ ਕੇ ਇਹਨਾਂ ਦੇ ਰਿਸ਼ਤੇਦਾਰ ਮਲਸੀਆਂ ਦੇ, ਇਹਨਾਂ ਦੇ ਮਾਸੀ ਦਾ ਮੁੰਡਾ ਸਰਬਜੀਤ ਸਿੰਘ, ਉਹਨੂੰ ਵੀ ਸਭ ਕੁਝ ਪਤਾ ਆ, ਉਹਨੂੰ ਵੀ ਮੇਰੇ ਤੇ ਫੋਨ ਤੇ ਗੱਲਾਂ ਕਰਦਾ 4 ਸਾਲ ਤੋਂ। ਇਹਨਾਂ ਦੀ ਵਹੁਟੀ ਨੂੰ ਵੀ ਕਿਹਾ ਤੁਹਾਡਾ ਮੁੰਡਾ ਮੇਰੇ ਨਾਲ 4 ਸਾਲ ਤੋਂ ਰਹਿੰਦਾ, ਬਟ ਇਹਨਾਂ ਨੇ ਉਦੋਂ ਕੁਝ ਨਹੀਂ ਸੋਚਿਆ। ਜਦੋਂ ਮੁੰਡਾ ਮੈਨੂੰ ਵਿਆਹ ਦੇ ਲਈ ਲੈ ਕੇ ਆ ਗਿਆ ਤੇ ਇਹਨਾਂ ਨੇ ਉਹਨੂੰ ਵੀ ਘਰੋਂ ਡਰਾ ਧਮਕਾ ਕੇ ਉਹਨੂੰ ਵੀ ਗਾਇਬ ਕਰ ਦਿੱਤਾ ਤੇ ਮੈਨੂੰ ਵੀ ਧਮਕੀਆਂ ਦਿੰਦੇ, ਕਦੇ ਮੈਨੂੰ ਮੇਰੇ ਉੱਤੇ ਲੀਗਲ ਕੇਸ ਪਾਉਣ ਦੀਆਂ ਧਮਕੀਆਂ ਦਿੰਦੇ ਆ। ਮੈਂ ਡਾਇਰੈਕਟ ਇਹਨਾਂ ਕੋਲ ਆਈ, ਇਹਨਾਂ ਦੇ ਮੁੰਡੇ ਨੇ ਸੱਦਿਆ। ਮੇਰੇ ਕੋਲ ਹਰ ਇੱਕ ਕਾਲ ਰਿਕਾਰਡਿੰਗ, ਵੀਡੀਓ, ਇਹਨਾਂ ਨਾਲ ਵੀ 3-3, 4-4 ਸਾਲ ਪੁਰਾਣਾ ਸਰ, ਹਰ ਇੱਕ ਪ੍ਰੂਫ ਆ ਮੇਰੇ ਕੋਲ, ਠੀਕ ਹੈ ਜੀ।
ਤੁਸੀਂ ਹੁਣ ਕੀ ਕੀ ਮੰਗ ਕਰਦੇ ਹੋ?
ਮੈਂ ਇਹ ਚਾਹੁੰਦੀ ਆ ਕਿ ਮੁੰਡਾ ਮੇਰੇ ਸਾਹਮਣੇ ਲਿਆਂਦਾ ਜਾਵੇ। ਮੁੰਡਾ ਇਹਨਾਂ ਦੇ ਘਰੋਂ ਗਾਇਬ ਹੋਇਆ, ਮੈਂ ਵੀ ਇੱਥੇ ਆਈ ਆ, ਮੇਰੇ ਸਾਹਮਣੇ ਮੁੰਡਾ ਬਾਅਦ ਚ ਮੈਨੂੰ ਰੱਖੇ ਨਹੀਂ ਰੱਖੇ ਉਹ ਬਾਅਦ ਦੀਆਂ ਗੱਲਾਂ, ਬਟ ਮੇਰੇ ਸਾਹਮਣੇ ਮੁੰਡਾ ਪੇਸ਼ ਹੋਣਾ ਚਾਹੀਦਾ। ਸਾਡੀ ਦੋਨਾਂ ਦੀ ਗੱਲ ਸੀ, ਇਹਨਾਂ ਨੇ ਮੁੰਡਾ ਗਾਇਬ ਗਾਇਬ ਕੀਤਾ ਆ। ਇਹਨਾਂ ਦੀ ਮਾਂ, ਮਾਸੀ ਦਾ ਮੁੰਡਾ, ਭਰਾ ਤੇ ਭਰਜਾਈ, ਇਹਨਾਂ ਸਾਰਿਆਂ ਦਾ ਹੱਥ ਆ। ਇਹਨਾਂ ਦੇ ਡੈਡੀ ਨੇ ਅੱਜ ਤੱਕ ਜਿੱਦਣ ਦੀ ਆ ਮੈਨੂੰ ਇੱਕ ਵੀ ਲਫ਼ਜ਼ ਬੁਰਾ ਨਹੀਂ ਬੋਲਿਆ, ਠੀਕ ਹੈ।
ਕੀ ਨਾਮ ਹੈ ਜੀ?
ਜਸਵੀਰ ਕੌਰ।
ਇਹ ਜਿਹੜੀ ਇਹ ਮੀਨਾ ਕੁਮਾਰੀ ਤੁਹਾਡੇ ਬੇਟੇ ਤੇ ਇਲਜ਼ਾਮ ਲਾ ਰਹੀ ਹੈ ਕਿ ਉਹਨੇ ਬਾਹਰ ਵਿਆਹ ਕਰਾਇਆ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਭਾਜੀ, ਇਹਦੇ ਬਾਰੇ ਮੈਨੂੰ ਕੋਈ ਨਹੀਂ ਪਤਾ, ਬਾਹਰ ਗੱਲਾਂ ਬਾਤਾਂ ਹੋਣਗੀਆਂ ਤਾਂ ਮੈਨੂੰ ਪਤਾ ਨਹੀਂ ਹੈਗਾ। ਇਹ ਤਾਂ ਡਾਇਰੈਕਟ ਸਾਡੇ ਘਰੇ ਆ ਗਈ ਤੇ ਸਾਨੂੰ ਪਤਾ ਲੱਗਾ ਤੇ ਅਸੀਂ ਇਹਨੂੰ ਪੁੱਛਿਆ ਵੀ ਤੂੰ ਕਿੱਦਾਂ ਆਈ ਆ? ਅਸੀਂ ਕਿਹਾ ਬਾਹਰ ਨਿਕਲ ਜਾ, ਬਾਹਰ ਨਹੀਂ ਨਿਕਲੀ। ਜ਼ਬਰਦਸਤ ਅਸੀਂ ਕੱਢ ਰਹੇ, ਨਹੀਂ ਨਿਕਲੀ ਉਹ। ਹੁਣ 12 ਦਿਨ ਹੋ ਗਏ ਆ ਸਾਨੂੰ ਇੱਥੇ ਘਰੇ ਆ ਕੇ ਬੈਠੀ ਨੂੰ। ਸਾਨੂੰ ਬਹੁਤ ਪਰੇਸ਼ਾਨੀ ਆ, ਸਾਨੂੰ ਕੁਛ ਵੀ ਕਰ ਸਕਦੀ ਆ, ਸਾਨੂੰ ਧਮਕੀਆਂ ਦਿੰਦੀ ਆ, ਮੇਰੀ ਨੂੰਹ ਨੂੰ ਵੀ ਧਮਕੀਆਂ ਦਿੰਦੀ ਆ ਵੀ ਮੈਂ ਤੁਹਾਨੂੰ ਇੱਦਾਂ ਕਰਾ ਦੂੰ, ਇੱਦਾਂ ਕਰ ਦੂੰ, ਗਲਤ ਕਹਿੰਦੀ ਆ ਨੂੰਹ ਨੂੰ ਗਲਤ ਕਹਿੰਦੀ ਆ। ਤੇ ਨੂੰਹ ਮੇਰੀ ਵੀ ਬਹੁਤ ਪਰੇਸ਼ਾਨ ਆ।
ਤੁਸੀਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ?
ਅਸੀਂ ਇਹ ਮੰਗ ਕਰਦੇ ਵੀ ਸਾਡੇ ਇਹ ਘਰੋਂ ਚਲੇ ਜਾਵੇ।
ਹਾਂਜੀ ਸਰਪੰਚ ਸਾਹਿਬ, ਜਿਹੜਾ ਭੰਡਾਲ ਬੇਟ ਸਰਦਾਰ ਬੰਤ ਸਿੰਘ ਦੇ ਘਰ ਦਾ ਮਸਲਾ ਆ, ਇਹ ਤੁਹਾਡੇ ਨੌਲੇਜ ਹੈ ਜੀ?
ਹਾਂਜੀ, ਸਾਡੇ ਆਇਆ ਜੀ ਨੌਲੇਜ ਵਿੱਚ।
ਕੀ ਮਸਲਾ ਹੈ ਇਹ ਭਰਾ?
ਉਹ ਅਸੀਂ ਆਏ ਜੀ, ਇਹ ਕੁੜੀ ਕੋਈ ਆ ਬਾਹਰੋਂ ਆਈ ਹੋਈ ਨੂਰਪੁਰ ਤੋਂ, ਕਹਿੰਦੀ ਮੈਂ ਜਲੰਧਰ ਲੱਗ ਗਈ ਤੇ ਦੁਬਈ ਦੇ ਵਿੱਚ ਰਹਿੰਦੀ ਆ। ਕਹਿੰਦੀ ਦੁਬਈ 'ਚ ਮੈਂ ਇਹਨਾਂ ਦੇ ਮੁੰਡੇ ਨਾਲ ਮੇਰੀ ਗੱਲਬਾਤ ਆ ਤੇ ਮੈਨੂੰ ਉਹ ਜਾਣਦਾ।
ਇਹਨਾਂ ਨੂੰ ਇਹ ਬਾਰੇ ਪਤਾ ਨਹੀਂ। ਅਸੀਂ ਹੁਣ ਇਹਨੂੰ ਕਹਿੰਦੇ ਢਲਵੀਂ ਥਾਣੇ ਚੱਲੀਏ ਤੇ ਮੰਨਦੀ ਨਹੀਂ, ਕਹਿੰਦੀ ਨਹੀਂ ਮੈਂ ਕਪੂਰਥਲੇ ਜਾਣਾ। ਤੇ ਇਹ ਪਰੇਸ਼ਾਨ ਆ ਵਿਚਾਰੇ ਘਰ ਦੇ ਬਹੁਤ, ਤੇ ਫਿਰ ਸਾਨੂੰ ਹੁਣ ਲੈ ਕੇ ਆਏ ਆ ਤੇ ਅਸੀਂ ਉਹਨੂੰ ਕੁੜੀ ਨੂੰ ਹੁਣ ਫੇਰ ਕਿਹਾ ਵੀ ਢਲਵੀਂ ਚੱਲ ਚੱਲੀਏ ਥਾਣੇ ਵੀ, ਜੇ ਤੇਰੇ ਕੋਲ ਕੋਈ ਹੈਗਾ ਦਿਖਾ ਦੇ, ਤੇ ਪ੍ਰੂਫ ਉਹਦੇ ਕੋਲ ਕੋਈ ਹੈ ਨਹੀਂ, ਕੋਈ ਚੀਜ਼ ਹੈ ਨਹੀਂ। ਇਹ ਵਿਚਾਰੇ ਹੁਣ ਡਰਦੇ ਆ ਵੀ ਕਿਤੇ ਕੋਈ ਹੋ ਨਾ ਜਾਵੇ, ਸਾਨੂੰ ਨਾ ਕਰ ਦੇਵੇ ਜਾਂ ਆਪ ਨਾ ਕਰ ਦੇਵੇ।
ਕੀ ਉਹ ਹੁਣ ਤੁਹਾਡੇ ਨਾਲ ਢਲਵਾਂ ਥਾਣੇ ਜਾਣ ਨੂੰ ਤਿਆਰ ਹੈ?
ਨਹੀਂ, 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 ਨਹੀਂ। ਉਹ ਮੰਨਦੀ ਨਹੀਂ। ਅਸੀਂ ਗੱਡੀ ਲੈ ਕੇ ਵੀ ਆਏ ਆ ਵੀ ਆਓ ਗੱਡੀ ਪੰਜ ਚਾਰ ਬੁੜੀਆਂ ਨਾਲ ਲੈ ਚੱਲਦੇ ਚੱਲੀਏ ਥਾਣੇ, ਉਹ ਮੰਨਦੀ ਨਹੀਂ ਗੀ।
ਜਿੱਦਾਂ ਉਹ ਇਦਾਂ ਦਾ ਕੋਈ ਕਹਿ ਰਹੀ ਹੈ ਕਿ ਮੈਨੂੰ ਇਹਨਾਂ ਨੇ ਬੰਦੀ ਬਣਾਇਆ, ਕੋਈ ਇਦਾਂ ਦਾ ਮਸਲਾ ਹੈ?
ਨਹੀਂ, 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 ਕੋਈ ਬੰਦੀ ਨਹੀਂ, ਕਰਾ ਦੇ ਆਈ ਆ ਫਿਰਦੀ ਆਪ ਢਲਵਾਂ ਤੋਂ, ਹੁਣ ਵੀ ਅੱਡੇ ਤੇ ਬੈਠੀ ਸਵੇਰ ਦੀ।
ਠੀਕ ਹੈ ਜੀ।
SHO ਸਾਹਿਬ ਵੀ ਆਏ ਕੱਲ, ਉਹਨਾਂ ਦੇ ਆਖੇ ਨਹੀਂ ਲੱਗੀ।
ਮਤਲਬ ਥਾਣਾ ਢਲਵਾਂ ਦੇ ਨੌਲੇਜ 'ਚ ਹੈ ਸਾਰਾ?
ਹਾਂਜੀ, ਹਾਂਜੀ, ਨੌਲੇਜ ਵਿੱਚ ਹੈ ਜੀ।
ਠੀਕ ਹੈ, thank you.